ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਮੇਰੇ ਹੱਥ 'ਚ ਇਹ ਸੱਪ ਦੇਖਿਆ ਤੇ ਆਮ ਬੰਦੇ ਨੂੰ ਲੱਗਦਾ ਕਿ ਯਾਰ ਸੱਪ ਹੀ ਹੈ, ਕੀ ਖਾਸ ਗੱਲ ਹੈ। ਕੁਝ ਲੋਕ ਇਹਨਾਂ ਨੂੰ ਬਚਾਉਣ ਵਾਲੇ ਪਾਸੇ ਜਾਂਦੇ ਆ ਤੇ ਕੁਝ ਲੋਕਾਂ ਦੀ ਇਹ ਸੋਚ ਹੁੰਦੀ ਆ ਕਿ ਡੰਡਾ ਚੱਕੋ ਤੇ ਮਾਰ ਦਿਓ ਕਿਉਂਕਿ ਸੱਪ ਹੈ। ਅਸਲ 'ਚ ਸੱਪ ਨਹੀਂ ਤੁਹਾਨੂੰ ਕੁਝ ਕਹਿੰਦਾ, ਸਾਡਾ ਅੰਦਰੋਂ ਮਨ ਡਰਿਆ ਹੁੰਦਾ, ਅਸੀਂ ਡਰ ਦੇ ਕਰਕੇ ਮਾਰਦੇ ਆ ਤੇ ਕੋਈ ਬਹਾਦਰੀ ਦਾ ਕੰਮ ਨਹੀਂ। ਹੁਣ ਮੈਂ ਬਾਹਲੀ ਗੱਲ ਨਹੀਂ ਕਰਦਾ, ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਸੱਪ ਹੈ ਜਿਹੜਾ, ਇਹ ਬਹੁਤ ਰੇਅਰ ਸੱਪ ਹੈ, ਇਹ ਆਮ ਸੱਪ ਦੇਖਣ ਨੂੰ ਨਹੀਂ ਮਿਲਦਾ। ਜੇਕਰ ਮੈਂ ਕਹਾਂ ਕਿ ਪੰਦਰਾਂ ਸੋਲਾਂ ਸਾਲ ਹੋ ਗਏ ਇਹ ਸੇਵਾ ਕਰਦਿਆਂ, ਤਾਂ ਇਹ ਦੂਜਾ ਜਾਂ ਤੀਜਾ ਸੱਪ ਹੈ ਮੈਨੂੰ ਮਿਲਿਆ। ਇਹਦਾ ਨਾਮ ਹੈਗਾ, ਇਹਦੀ ਪ੍ਰਜਾਤੀ ਦਾ ਨਾਮ ਹੈਗਾ ਬਫ Stripped Keelback. Keelback ਪ੍ਰਜਾਤੀ ਦਾ ਇਹ ਇੱਕ ਸੱਪ ਹੈ ਤੇ ਬਹੁਤ ਹੀ ਖੂਬਸੂਰਤ ਸੱਪ ਹੈ, ਬਹੁਤ ਪਿਆਰਾ, ਬਹੁਤ ਖੂਬਸੂਰਤ। ਇਹ ਰਾਤ ਨੂੰ ਜੇਕਰ ਇਹ ਤੇ ਲਾਈਟ ਪੈ ਜੇ, ਇਦਾਂ ਲੱਗਦੀ ਹੈ ਜਿਵੇਂ ਆਪਾਂ ਮਟਰ ਮਾਲਾ ਕੀਤੀ ਹੁੰਦੀ ਹੈ, ਚਾਈਨੀਜ਼ ਲੜੀਆਂ ਲਾਈਆਂ ਹੁੰਦੀਆਂ ਨਾ, ਉਵੇਂ ਜਗਦਾ ਇਹ। ਤੇ ਕਿੰਨੇ ਸ਼ਾਂਤ ਸੁਭਾਅ ਦਾ, ਤੁਸੀਂ ਦੇਖ ਸਕਦੇ ਹੋ ਨਾ ਕਿਵੇਂ ਹੱਥ ਤੇ ਖੇਡ ਰਿਹਾ ਜਵਾਕਾਂ ਨੂੰ। ਬਹੁਤ ਸ਼ਾਂਤ ਸੁਭਾਅ ਦਾ ਸੱਪ ਹੈ ਇਹ। ਇਹਦੀ ਆਮ ਖੁਰਾਕ ਜਿਹੜੀ ਹੈਗੀ ਹੈ ਉਹ ਡੱਡੂ, ਕਿਰਲੀਆਂ ਜਾਂ ਕੋਈ ਛੋਟੇ ਮੋਟੇ ਕੀੜੇ ਮਕੌੜੇ, ਉਹ ਇਹਦੀ ਖੁਰਾਕ ਹੁੰਦੇ ਆ। ਕੁਛ ਨਹੀਂ ਕਹਿੰਦਾ, ਬਸ ਸਾਡੀ ਜਿਹੜੀ ਹੈਗੀ ਹੈ ਇੱਕ ਸੋਚ ਹੋ ਗਈ ਕਿ ਅਸੀਂ ਮਾਰਨਾ। ਜੀਓ ਔਰ ਜੀਨੇ ਦੋ ਅਸੀਂ ਆਮ ਹੀ ਪੜ੍ਹਦੇ ਹਾਂ, ਕਹਿੰਦੇ ਹਾਂ, ਪਰੰਤੂ ਅਸੀਂ ਜਿਹੜਾ ਹੈਗਾ ਜਿਉਣ ਦਾ ਮੌਕਾ ਕਿਸੇ ਨੂੰ ਨਹੀਂ ਦਿੰਦੇ। ਸਾਡਾ ਮੁੱਖ ਮਕਸਦ ਹੁੰਦਾ ਵੀ ਚੱਕੋ ਡੰਡਾ ਤੇ ਇਹਨਾਂ ਨੂੰ ਮਾਰ ਦਿਓ। ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਕਦੇ ਇਹ ਸੱਪ ਤੁਹਾਨੂੰ ਦਿਖ ਜੇ, ਤੁਹਾਡੇ ਘਰੇ ਆਵੇ, ਤੁਹਾਡੇ ਨੇੜੇ ਆਵੇ, ਤਾਂ ਇਹਨੂੰ ਮਾਰਨਾ ਨਹੀਂ। ਬਹੁਤ ਕੁਦਰਤ ਦਾ ਇਹ ਜਿਹੜਾ ਸੋਹਣਾ ਬਣਾਇਆ ਹੋਇਆ ਜੀਵ ਹੈ ਤੇ ਇਹਨੂੰ ਜਿਹੜਾ ਹੈਗਾ ਖੁੱਲੇ ਥਾਂ ਤੇ ਆਜ਼ਾਦ ਕਰ ਦਿਆਂਗੇ। ਬਹੁਤ ਸ਼ਾਂਤ ਸੁਭਾਅ ਦਾ ਜਾਨਵਰ ਹੈ।